ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੰਗਣਾ ਰਣੌਤ ਨੇ ਜੋ ਵਿਵਾਦਤ ਬਿਆਨ ਦਿੱਤਾ ਸੀ, ਉਹਨੇ ਵਾਪਸ ਲੈ ਲਿਆ। ਕੀ ਬਿਆਨ ਵਾਪਸ ਲਏ ਜਾ ਸਕਦੇ ਹੁੰਦੇ ਨੇ, ਜਾਂ ਜਦੋਂ ਕੋਈ ਬਿਆਨ ਆਪਣਾ ਵਾਪਸ ਲੈਂਦਾ ਹੈ ਤਾਂ ਉਹਦਾ ਮਤਲਬ ਸਮਝੀਏ ਕਿ ਉਹਦਾ ਅਸਰ ਘਟ ਜਾਂਦਾ ਹੈ, ਜਾਂ ਉਹਦਾ ਪਰਪਸ ਜਿਸ ਲਈ ਉਹਨੇ ਬਿਆਨ ਦਿੱਤਾ ਹੁੰਦਾ ਹੈ, ਉਹ ਪੂਰਾ ਹੋ ਗਿਆ ਹੁੰਦਾ ਹੈ? ਤੇ ਦੂਜੇ ਪਾਸੇ ਮਨੋਹਰ ਲਾਲ ਖੱਟਰ, ਕੀ ਉਹ ਵੀ ਆਪਣਾ ਬਿਆਨ ਵਾਪਸ ਲੈਣਗੇ? ਮਨੋਹਰ ਲਾਲ ਖੱਟਰ ਨੇ ਤਾਂ ਤੁਹਾਡੇ ਸਾਹਮਣੇ ਕੱਲ੍ਹ ਇਹ ਕਹਿਤਾ ਕਿ ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਇਹ ਨਕਲੀ ਨੇ, ਅਸਲੀ ਨਹੀਂ ਹੈ, ਇਹ ਤਾਂ ਕਿਸਾਨਾਂ ਦੇ ਮਖੌਟੇ 'ਚ ਕੋਈ ਬੈਠਾ ਹੈ। ਇਹ ਗੱਲਬਾਤ ਆਪਾਂ ਕਰਨੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਇਸ ਤਰ੍ਹਾਂ ਦੇ ਬਿਆਨ ਕਿਉਂ ਦਿੱਤੇ ਜਾਂ ਕਿਉਂ ਦਿੰਦੇ ਨੇ, ਜਾਂ ਉਹਨਾਂ ਤੋਂ ਬਿਆਨ ਦਵਾਏ ਜਾਂਦੇ ਨੇ। ਇਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਜਿਹੜੀ ਅਪੀਲ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਜਿਹੜੀ ਗੱਲ ਕੰਗਣਾ ਰਣੌਤ ਦੀ ਹੈ ਤਾਂ ਇੰਨੀ ਕੁ ਹੈ ਕਿ ਕੰਗਣਾ ਰਣੌਤ ਦਾ ਤਾਂ ਪਤਾ ਹੀ ਨਹੀਂ ਲੱਗਦਾ ਉਹ ਕਦੋਂ ਕੀ ਕਹਿ ਜਾਂਦੀ ਹੈ। ਈਵਨ ਜਿਵੇਂ ਉਹਨੇ ਵਾਪਸ ਲਿਆ ਬਿਆਨ, ਉਹ ਵੀ ਨਹੀਂ ਬਿਆਨ ਵਾਪਸ ਲਿਆ ਜਾਂ ਦਵਾਇਆ ਗਿਆ, ਇਹ ਵੀ ਨਹੀਂ ਕੋਈ ਪਤਾ ਲੱਗ ਰਿਹਾ। ਕਹਿੰਦੀ ਜੀ ਦੇਖੋ, ਮੋਦੀ ਸਾਹਿਬ ਨੇ ਜਦੋਂ ਇਹ ਕਾਨੂੰਨ ਵਾਪਸ ਕੀਤੇ, ਸਾਨੂੰ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ ਹੈ, ਪ੍ਰਧਾਨ ਮੰਤਰੀ ਗਰਿਮਾ ਦਾ ਖਿਆਲ ਰੱਖਣਾ ਚਾਹੀਦਾ ਹੈ। ਮੈਂ ਹੁਣ ਕਲਾਕਾਰ ਨਹੀਂ, ਮੈਂ ਪਾਰਟੀ ਦੀ ਵਰਕਰ ਵੀ ਹਾਂ, ਸਿਰਫ ਕਲਾਕਾਰ ਨਹੀਂ ਹਾਂ। ਇਸ ਕਰਕੇ ਜੋ ਮੈਂ ਬੋਲਦੀ ਹਾਂ, ਮੈਂ ਪਾਰਟੀ ਦਾ ਸਟੈਂਡ ਜਿਹੜਾ ਹੈ ਉਹਦੇ ਮੁਤਾਬਕ ਮੈਨੂੰ ਬੋਲਣਾ ਚਾਹੀਦਾ, ਮੈਂ ਆਪਦੇ ਸ਼ਬਦ ਵਾਪਸ ਲੈਣੀ ਹੈ। ਇਹ ਉਹ ਗੱਲ ਕੀਤੀ ਹੈ ਜਿਹੜੀ ਉਹਨੇ ਪਿਛਲੇ ਦਿਨੀ ਕਿਹਾ ਸੀ ਕਿ ਜਿਹੜੇ ਕਾਲੇ ਕਸ- ਕਾਨੂੰਨ ਨੇ ਨਾ, ਜਿਹੜੇ ਵਾਪਸ ਲਏ ਗਏ ਸੀ, ਉਹਨਾਂ ਨੂੰ ਦੁਬਾਰਾ ਲੈ ਕੇ ਆਉਣਾ ਚਾਹੀਦਾ ਹੈ ਔਰ ਕਿਸਾਨਾਂ ਨੂੰ ਵੀ ਮੰਗ ਕਰ ਲੈਣੀ ਚਾਹੀਦੀ ਹੈ। ਇਹ ਨਾਲੇ ਇਹਦਾ ਕੋਈ ਵਿਰੋਧ ਸਿਰਫ ਕੋਈ ਇੱਕ ਦੋ ਸੂਬੇ ਹੀ ਕਰ ਰਹੇ ਸੀ, ਸਾਰੇ ਦੇਸ਼ ਦੇ ਕਿਸਾਨ ਨਹੀਂ ਕਰ ਰਹੇ ਸੀ। ਇਹੋ ਜਿਹੇ ਬਿਆਨ ਦਿੰਦੀ ਰਹਿੰਦੀ ਹੈ, ਉਹਦਾ ਕੀ ਪਤਾ। ਹੁਣ ਤਾਂ ਲੋਕ ਉਹਨੂੰ ਗੰਭੀਰਤਾ ਨਾਲ ਲੈਂਦੇ ਨਹੀਂ। ਔਰ ਮੈਨੂੰ ਤਾਂ ਲੱਗਦਾ ਰਾਜਾ ਵੜਿੰਗ ਜੋ ਕਹਿੰਦੇ ਨੇ ਠੀਕ ਹੀ ਹੈ, ਉਹਦਾ ਮਾਨਸਿਕ ਤੌਰ ਤੇ ਉਹਦਾ ਇਲਾਜ ਕਰਾਉਣ ਦੀ ਲੋੜ ਹੈ। ਪਤਾ ਹੀ ਨਹੀਂ ਲੱਗਦਾ, ਕਦੇ ਕਹੂ ਜੀ ਕਿਸਾਨ ਅੰਦੋਲਨ ਉਹ ਬੰਗਲਾਦੇਸ਼ ਬਣ ਜਾਣਾ ਸੀ ਜੇ ਜੇ ਉੱਥੇ ਮੋਦੀ ਸਾਹਿਬ ਨਾ ਹੁੰਦੇ ਤਾਂ ਹਾਲਾਤ ਖਰਾਬ ਹੋ ਜਾਣੇ ਸੀ, ਉੱਥੇ ਰੇਪ ਹੁੰਦੇ ਸੀ, ਉੱਥੇ ਕਤਲ ਹੁੰਦੇ ਸੀ। ਕਦੇ ਕਿਸੇ ਨੂੰ ਖਾਲਿਸਤਾਨੀ, ਕਦੇ ਕਿਸੇ ਨੂੰ ਕੁਛ ਕਹਿ ਦਿੰਦੀ ਹੈ, ਕੋਈ ਪਤਾ ਨਹੀਂ। ਹੁਣ ਐਮਰਜੈਂਸੀ ਫਿਲਮ ਨੂੰ ਲੈ ਕੇ ਜਿਵੇਂ ਸੰਤ ਭਿੰਡਰਾਂਵਾਲੇ ਦੇ ਖਿਲਾਫ ਬੋਲੀ ਗਈ, ਤਾਂ ਉਹ ਸਾਰੀਆਂ ਗੱਲਾਂ ਉਹਦਾ ਪਤਾ ਨਹੀਂ ਸ਼ੌਕ ਹੈ ਜਾਂ ਜੋ ਵੀ ਹੈ। ਹੁਣ ਮੈਨੂੰ ਉਹ ਤਾਂ ਲੱਗਦਾ ਨਹੀਂ ਜਿਹੜੀ ਇਹਨੇ ਗੱਲ ਕੀਤੀ ਹੈ। ਪਹਿਲਾਂ ਜੇਪੀ ਨੱਡਾ ਸਾਹਿਬ ਨੇ ਪਹਿਲੇ ਬਿਆਨ ਵੇਲੇ ਵੀ ਜਦੋਂ ਉਹਨੇ ਕਿਸਾਨਾਂ ਨੂੰ ਕਾਤਲ ਕਿਹਾ ਸੀ, ਰੇਪਿਸਟ ਕਿਹਾ ਸੀ, ਉਸ ਵੇਲੇ ਵੀ ਰੋਕਿਆ ਸੀ, ਹੁਣ ਵੀ ਰੋਕਿਆ ਹੋਊਗਾ। ਰੋਕਿਆ ਹੋਊ ਜਾਂ ਡਰਾਮਾ ਕੀਤਾ ਉਹ ਰੋਕਣ ਦਾ, ਇਹ ਤਾਂ ਰੱਬ ਹੀ ਜਾਣਦਾ। ਲੇਕਿਨ ਇੱਕ ਵਾਰ ਉਹਨੇ ਕਹਿਤਾ ਕਿ ਮੈਂ ਆਪਦਾ ਬਿਆਨ ਵਾਪਸ ਲੈਣੀ ਹੈ, ਚਲੋ ਮੰਨ ਲਈ ਗੱਲ ਕਿ ਉਹਨੇ ਆਪਦਾ ਬਿਆਨ ਵਾਪਸ ਲੈ ਲਿਆ। ਲੇਕਿਨ ਸਵਾਲ ਤਾਂ ਇਹ ਉੱਠਦਾ, ਕਦੇ ਇਸ ਤਰ੍ਹਾਂ ਹੁੰਦਾ ਹੈ ਕਿ ਤੁਸੀਂ ਕਿਸੇ ਨੂੰ ਗੱਲ ਕਹਿ ਦਿਓ ਉਦੋਂ ਬਾਅਦ ਬਿਆਨ ਵਾਪਸ ਲੈ ਲਓ। ਉਹ ਨਰਿੰਦਰ ਸਿੰਘ ਕਪੂਰ ਸਾਡੇ, ਜਦੋਂ ਮੈਂ ਇੱਥੇ ਪੜ੍ਹਾਉਣ ਲੱਗਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਤਾਂ ਉਹ ਸਾਡੇ ਸੀਨੀਅਰ ਸੀ। ਕਪੂਰ ਸਾਹਿਬ ਹੈੱਡ ਵੀ ਹੁੰਦੇ ਸੀ ਸਾਡੇ ਤੇ ਪ੍ਰੋਫੈਸਰ ਵੀ ਸੀ। ਅਸੀਂ ਉਦੋਂ ਅਸਿਸਟੈਂਟ ਪ੍ਰੋਫੈਸਰ ਹੁੰਦੇ ਸੀ। ਉਹਨਾਂ ਤੋਂ ਬਾਅਦ ਚ ਮੈਂ ਹੈੱਡ ਬਣਿਆ। ਤੇ ਉਹ ਕਪੂਰ ਸਾਹਿਬ ਨੇ ਇੱਕ ਆਰਟੀਕਲ ਲਿਖਤਾ ਜਿਹਦੇ ਚ ਉਹਨਾਂ ਨੇ ਕਿਹਾ ਵੀ ਜਿਹੜਾ ਕਲਰਕ ਹੈ ਨਾ, ਮੈਂ ਕਿ ਇੱਕ ਕਿਹਾ ਕਿਸੇ ਦਫ਼ਤਰ 'ਚ ਗਿਆ, ਉੱਥੇ ਜਿਹੜਾ ਹੈ ਤਿੰਨ ਕਲਰਕ ਤੇ ਇੱਕ ਬੰਦਾ ਬੈਠੇ ਸੀ। ਮੈਨੂੰ ਕੁਛ ਦੇਰ ਬਾਅਦ ਪਤਾ ਲੱਗਿਆ ਉਹ ਵੀ ਕਲਰਕ ਹੀ ਸੀ। ਜਾਣੀ ਹੁਣ ਇਸ ਗੱਲ ਤੇ ਜਿਹੜੇ ਕਲਰਕ ਨੇ ਉਹ ਦੁਖੀ ਹੋ ਗਏ ਵੀ ਸਾਨੂੰ ਇਹ ਬੰਦੇ ਨਹੀਂ ਸਮਝਦਾ, ਤੇ ਉਹਦੇ ਖਿਲਾਫ ਨਾਅਰੇ ਲੱਗਣੇ ਸ਼ੁਰੂ ਹੋ ਗਏ ਕ- ਕਪੂਰ ਸਾਹਿਬ ਦੇ ਖਿਲਾਫ। ਉਹ ਖੁਦ ਨਾਅਰੇ ਲਾਉਣ ਲੱਗ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਮੈਂ ਮਾਫੀ ਮੰਗਦਾ। ਇੱਕ ਕਿਸ- ਦੂਜਾ ਇਨਸੀਡੈਂਟ ਇਹ ਹੋਇਆ ਕਿ ਉਹਨਾਂ ਨੇ ਇੱਕ ਦਿਨ ਇੱਕ, ਮੈਂ ਉੱਥੇ ਸੀ, ਇੱਕ ਭਾਸ਼ਣ ਚ ਕਹਿਤਾ, ਨਾਲੇ ਕਿਹਾ ਵੀ ਉਹਨਾਂ ਦੇ ਨਾਂ 'ਚ ਖਾੜਕੂਆਂ ਦੇ ਦੌਰ ਦੇ ਵਿੱਚ, ਕਹਿੰਦੇ ਜਿਹੜੇ ਗੁਰਦੁਆਰਿਆਂ ਦੇ ਸਰੋਵਰ ਹੁੰਦੇ ਨੇ ਨਾ, ਇਹ ਵੀ ਕਲੱਬਾਂ ਵਾਂਗ ਹੀ ਹੁੰਦੇ ਨੇ, ਉੱਥੇ ਲੋਕ ਇਕੱਠੇ ਹੋ ਕੇ ਖਾਂਦੇ ਪੀਂਦੇ ਨੇ, ਇੱਥੇ ਵੀ ਇਸ਼ਨਾਨ ਕਰਦੇ ਨੇ, ਖਾਂਦੇ ਪੀਂਦੇ ਨੇ। ਜਿਹੜੀ ਇਹੋ ਜਿਹੀ ਗੱਲ ਕਹਿਤੀ, ਉਹਨਾਂ ਦਾ ਵਿਰੋਧ ਬਹੁਤ ਜ਼ਬਰਦਸਤ ਹੋਇਆ ਤੇ ਕਹਿੰਦੇ ਮੈਂ ਦਿਲੋਂ ਮਾਫੀ ਮੰਗਦਾ ਜੋ ਕੁਛ ਕਿਹਾ। ਮੈਂ ਉਹਨੂੰ ਪੁੱਛਿਆ, ਤੁਸੀਂ ਮਾਫੀ ਮੰਗਣ ਲਈ ਇੱਕ ਮਿੰਟ ਲਾਉਣੇ ਹੋ? ਕਪੂਰ ਸਾਹਿਬ ਕਹਿੰਦੇ ਮੇਰੀ ਗੱਲ ਤਾਂ ਚਲੀ ਗਈ, ਕੀ ਫਰਕ ਪੈਂਦਾ ਜੇ ਮੈਂ ਮਾਫੀ ਮੰਗ ਲਈ? ਮਾਫੀ ਮੰਗਣ ਦਾ ਕੀ ਮਤਲਬ ਹੁੰਦਾ ਇਹਦੇ 'ਚ? ਮੈਂ ਆਪਦੀ ਗੱਲ ਰਜਿਸਟਰ ਕਰਾਤੀ। ਤਾਂ ਉਹੀ ਗੱਲ ਇਹ ਤੇ ਹੈ ਕਿ ਗੱਲ ਤਾਂ ਉਹਨੇ ਆਪਦੀ ਰਜਿਸਟਰ ਕਰਾਤੀ, ਜੋ ਕਹਿਣਾ ਚਾਹੁੰਦੀ ਸੀ, ਮੈਂ ਨਹੀਂ ਕਹਿੰਦਾ ਬਕਵਾਸ, ਜੋ ਬੋਲਣਾ ਚਾਹੁੰਦੀ ਸੀ ਉਹਨੇ ਕਰਤੀ। ਤੇ ਉਹ ਤੋਂ ਬਾਅਦ ਕਹਿੰਦੇ ਜੀ ਮੈਂ ਵਾਪਸ ਲੈਣੇ, ਵਾਪਸ ਲੈਣ ਨੂੰ ਦੱਸੋ ਕੀ ਚੀਜ਼ ਹੈ। ਖੈਰ ਇਹ ਹੁਣ ਮਨੋਹਰ ਲਾਲ ਖੱਟਰ ਆ ਗਿਆ। ਮਨੋਹਰ ਲਾਲ ਖੱਟਰ ਉਦੋਂ ਵੀ ਪਿਓ ਨਿਕਲਿਆ। ਮਨੋਹਰ ਲਾਲ ਖੱਟਰ ਕਹਿੰਦਾ ਜਿਹੜੇ ਸ਼ੰਭੂ ਬੈਠੇ ਨੇ ਨਾ ਕਿਸਾਨ, ਪਰਵਾਹ ਨਹੀਂ ਕੀਤੀ ਵੀ ਹਰਿਆਣੇ ਦੇ ਇਲੈਕਸ਼ਨ ਚੱਲ ਰਹੀ ਹੈ, ਕਹਿੰਦਾ ਕਿਸਾਨ ਤਾਂ ਨਕਲੀ ਨੇ, ਸ਼ੰਭੂ ਵਾਲੇ ਕਿਸਾਨ ਨਕਲੀ ਨੇ, ਮਖੌਟਾ ਪਾ ਕੇ ਬੈਠੇ ਨੇ, ਮੈਂ ਮੈਂ ਹੀ ਕੰਮ ਚੰਗਾ ਕੀਤਾ, ਇਹਨਾਂ ਨੂੰ ਨਹੀਂ ਜਾਣ ਦਿੱਤਾ ਉੱਤੇ, ਇਹ ਸੜਕ ਰੋਕ ਹੋਣਾ ਕਹੀ ਜਾਂਦਾ ਵੀ ਸੜਕ ਰੋਕੀ, ਇਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। ਉੱਥੇ ਕੋਰਟ ਦੇ ਵਿੱਚ ਤਾਂ ਕੋਈ ਕਦੇ ਨਹੀਂ ਬਣਦੇ, ਉੱਥੇ ਕਹਿੰਦੇ ਨੇ ਕਿਸਾਨ ਸੜਕ ਰੋਕੀ ਬੈਠੇ ਨੇ ਤੇ ਕਹਿੰਦੇ ਜੀ ਕਿਸਾਨਾਂ ਨੂੰ ਮੈਂ ਜਿਹੜੇ ਹੈ ਦਿੱਲੀ ਨਹੀਂ ਜਾਣ ਦਿੱਤਾ, ਇਹ ਜਾ ਕੇ ਦਿੱਲੀ ਇੱਕ ਟਰੈਕਟਰ ਲਾਈ ਜਾਂਦਾ, ਰੌਲਾ ਪਾਉਂਦੇ ਨੇ। ਇਹ ਸਾਰੀਆਂ ਗੱਲਾਂ ਉਹਨੇ ਅੱਜ ਕੀਤੀਆਂ। ਹੁਣ ਮਨੋਹਰ ਲਾਲ ਖੱਟਰ ਸਾਢੇ ਨੌ ਸਾਲ ਮੁੱਖ ਮੰਤਰੀ ਰਿਹਾ ਹਰਿਆਣਾ ਦਾ, ਉਹ ਇਸ ਤਰ੍ਹਾਂ ਦੀ ਗੱਲ ਕਰ ਰਿਹਾ ਤੇ ਜੋ ਕ- ਗੱਲ ਕਰਕੇ ਤੇ ਉਹ ਦੱਸਣਾ ਕੀ, ਸ- ਸਾਬਤ ਕੀ ਕਰਨਾ ਚਾਹੁੰਦੇ ਨੇ ਕਿ ਜੀ ਇਹ ਕਿਸਾਨ ਜਿਹੜੇ, ਜੇ ਉਹਨਾਂ ਨੂੰ ਨਕਲੀ ਕਹਿ ਵੀ ਦਿੱਤਾ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤੁਸੀਂ ਕੀ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਕਿਸਾਨ ਨੇ ਇਹ ਗਲਤ ਨੇ, ਇਹਨਾਂ ਨੂੰ ਇਹਨਾਂ ਦੀ ਵੋਟ ਦੀ ਸਾਨੂੰ ਲੋੜ ਨਹੀਂ, ਇਹੀ ਮਤਲਬ ਹੋ ਗਿਆ ਤੁਹਾਡਾ?
ਕਿਉਂਕਿ ਇਲੈਕਸ਼ਨ ਦਾ ਟਾਈਮ ਹੈ ਤੇ ਜੇ ਤੁਸੀਂ ਕਿਸਾਨਾਂ ਨੂੰ ਗਲਤ ਕਹਿ ਰਹੇ ਹੋ ਤੇ ਜਾਂ ਫਿਰ ਤੁਸੀਂ ਸਿੱਧ ਕਰੋ ਵੀ ਜਿਹੜੇ ਕਿਸਾਨ ਬੈਠੇ ਨੇ ਇਹ ਬਿਲਕੁਲ ਹੀ ਅਮ, ਨਕਲੀ ਕਿਸਾਨ ਨੇ। ਹੁਣ ਤੁਸੀਂ ਦੇਖੋ, ਉਹ ਮਨੋਹਰ ਲਾਲ ਖੱਟਰ ਦਾ ਬਿਆਨ ਆਇਆ, ਪੰਜਾਬ ਦੇ ਭਾਜਪਾ ਦੇ ਕਈ ਲੀਡਰ, ਹਰਜੀਤ ਸਿੰਘ ਗਰੇਵਾਲ, ਉਹ ਖੈਰ ਕੰਗਣਾ ਦੇ ਵੀ ਅੱਜ ਕੱਲ੍ਹ ਖਿਲਾਫ ਬੋਲਦਾ, ਇੱਥੇ ਵੀ ਬੋਲਿਆ, ਕਹਿੰਦੇ ਇਹ ਤਾਂ ਗਲਤ ਕਹਿ ਰਹੇ ਨੇ ਖੱਟਰ ਸਾਹਿਬ। ਜਗਜੀਤ ਸਿੰਘ ਡੱ- ਡੱਲੇਵਾਲ ਨੂੰ ਕਹਿੰਦਾ ਮੈਂ ਬਹੁਤ ਪੁਰਾਣਾ ਜਾਣਦਾ, ਕਿਸਾਨ ਹੈ। ਜਾਣੀ ਹੁਣ ਇਹ ਗੱਲ ਪਤਾ ਨਹੀਂ ਹੁਣ ਖੱਟਰ ਜਿਹੜਾ ਮੁੱਖ ਮੰਤਰੀ ਰਿਹਾ ਹੈ, ਉਹ ਕਿਸਾਨਾਂ ਨੂੰ ਨਕਲੀ ਦੱਸੀ ਜਾਂਦਾ। ਤੇ ਮੈਨੂੰ ਇੱਕ ਕਿਸਾਨ ਲੀਡਰ ਕਹਿੰਦਾ ਸਾਨੂੰ ਤਾਂ ਜਿਹੜਾ ਹੈ ਜਿਹੜੇ ਇਹ ਬੁਲਾ ਕੇ ਮੀਟਿੰਗਾਂ ਕਰਦੇ ਨੇ, ਅਸਲ ਦੇ ਵਿੱਚ ਉਹ ਨਕਲੀ ਕਿਸਾਨਾਂ ਨੂੰ ਬੁਲਾਉਂਦੇ ਨੇ ਇਹ, ਅਸੀਂ ਨਹੀਂ, ਸਾਡੇ ਤਾਂ ਚ- ਤੁਸੀਂ ਪਤਾ ਕਰ ਲਓ ਵੀ ਕੌਣ ਕਿੱਥੋਂ ਹੈ, ਤੇ ਹੁਣ ਪਤਾ ਕਰ ਲਓ, ਇੱਕ ਕਿਸਾਨ ਨੇ ਉੱਥੇ ਸੁਸਾਈਡ ਕੀਤਾ ਹੈ ਸ਼ੰਭੂ, ਕਰ ਲਓ ਪਤਾ ਉਹਦੇ ਮਾਨਸਾ ਜਾ ਕੇ ਵੀ ਉਹਦੇ ਕਿੰਨਾ ਕਰਜ਼ਾ ਸੀ ਉਹਦੇ ਸਿਰ ਤੇ, ਕੀ ਸੀ। ਇਹ ਸਾਰੀਆਂ ਗੱਲਾਂ ਪਤਾ ਨਹੀਂ ਸਰਕਾਰ ਮਤਲਬ ਜ਼ਖਮਾਂ ਤੇ ਲੂਣ ਛਿੜਕ ਰਹੀ ਹੈ ਵੀ ਬੈਠੀ ਕਰ ਕਰਨਾ ਕੀ ਚਾਹੁੰਦੀ ਹੈ। ਕੀ ਉਹ ਵੀ ਕਹਿ ਦੇਣਗੇ ਕੱਲ੍ਹ ਨੂੰ ਕਿ ਜੀ ਇਹ ਮੈਂ ਤਾਂ ਜਿਵੇਂ ਕੰਗਣਾ ਨੇ ਕਹਿਤਾ ਮੈਂ ਆਪਦੇ ਸ਼ਬਦ ਵਾਪਸ ਲੈਣੇ, ਪਰ ਤੁਹਾਡੇ ਪਾਸੇ ਦੂਜਾ ਹੁੱਡਾ ਸਾਹਿਬ ਕਹਿੰਦੇ ਵੀ ਜਿੱਦੇ ਅਸੀਂ ਆ ਗਏ ਸ- ਖੋਲ੍ਹ ਦਾਂਗੇ, ਬਾਰਡਰ ਖੋਲ੍ਹ ਦਾਂਗੇ। ਸੋ ਇਹ ਕੰਗਣਾ ਤੇ ਮਨੋਹਰ ਲਾਲ ਖੱਟਰ ਦੋਨਾਂ ਨੇ ਜਿਹੜੇ ਵਿਵਾਦ ਵਿੱਚ ਬਿਆਨ ਦਿੱਤੇ ਨੇ, ਹਾਲਾਤ ਇਹਨੇ ਕੋਈ ਜ਼ਿਆਦਾ ਠੀਕ ਨਹੀਂ ਕੀਤੇ, ਇਹਨਾਂ ਲਈ ਵੀ ਠੀਕ ਨਹੀਂ ਹੈ। ਭਾਰਤੀ ਜਨਤਾ ਪਾਰਟੀ ਨੇ ਚੋਣ ਦੇ ਟਾਈਮ ਜਾਂ ਤਾਂ ਉਹਨਾਂ ਨੂੰ ਇਹ ਹੋ ਗਿਆ ਵੀ ਕਿਸਾਨਾਂ ਦੀ ਵੋਟ ਆਉਣੀ ਨਹੀਂ, ਪਹਿਲੇ ਹਾਲਾਤ ਤਾਂ ਖਰਾਬ ਨੇ ਵੀ ਇਹ ਆਉਣੀ ਨਹੀਂ, ਚਲੋ ਰੌਲਾ ਰੱਪਾ ਪਾ ਕੇ ਸ਼ਾਇਦ ਇਹਨਾਂ ਦੇ ਵਿਰੁੱਧ ਬੋਲ ਕੇ ਵਪਾਰੀਆਂ ਦੀ ਵੋਟ ਲੈ ਜਾਈਏ। ਖੱਟਰ ਸਾਹਿਬ ਤਾਂ ਸ਼ਾਇਦ ਇਹ ਸੋਚਦੇ ਹੋਣ। ਕੁਛ ਵੀ ਹੋਵੇ, ਇਹ ਜਿਹੜੀ ਜ਼ੁਬਾਨ ਹੈ ਨਾ, ਇਹਦੇ ਵਿੱਚੋਂ ਬਾਣ ਵੀ ਨਿਕਲਦੇ ਹੁੰਦੇ ਨੇ, ਬਾਣੀ ਵੀ ਨਿਕਲਦੀ ਹੁੰਦੀ ਹੈ। ਮਤਲਬ ਇਹ ਜ਼ੁਬਾਨ ਉਹ ਹੈ ਜਿਹਨੇ ਇੱਕ ਇੱਕ ਸੈਂਟੈਂਸ ਪੂਰਾ ਨਹੀਂ, ਇੱਕ ਬ- ਅੱਧੇ ਵਾਕ ਨੇ ਜਿਹਦੇ ਚ ਦਰੋਪਦੀ ਕਹਿੰਦੀ ਹੈ ਅੰਨ੍ਹੇ ਦਾ ਪੁੱਤ ਅੰਨ੍ਹਾ, ਮਹਾਭਾਰਤ ਕਰਾਤੀ ਉਹਨੇ, ਦੇਖ ਲਓ ਤੁਹਾਡੇ ਸਾਹਮਣੇ। ਇੱਕ ਅੱਧੀ ਜਿਹੜੀ ਹੈ ਸੈਂਟੈਂਸ ਨੇ, ਅੱਧੇ ਵਾਕ ਨੇ, ਤੇ ਇੱਕ ਵਾਕ ਨੇ ਹਾਅ ਦਾ ਨਾਅਰਾ ਬਣ ਗਿਆ। ਸ਼ੇਰ ਮੁਹੰਮਦ ਖਾਨ ਵਜ਼ੀਰ ਖਾਨ ਦੀ ਕਚਹਿਰੀ 'ਚ ਬੈਠਾ ਹੈ ਤੇ ਵਜ਼ੀਰ ਖਾਨ ਕਹਿ ਰਿਹਾ ਸਰਹੰਦ ਦਾ ਨਵਾਬ ਕਿ ਆਹ ਜਿਹੜੇ ਦੋ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਬੱਚੇ ਨੇ ਨਾ, ਮੈਂ ਤੇਰੇ ਹਵਾਲੇ ਕੀਤੇ, ਲੈ ਲੈ ਬਦਲਾ ਗੁਰੂ ਗੋਬਿੰਦ ਸਿੰਘ ਤੋਂ, ਕਰ ਕਰਦੇ ਕਤਲ ਇਹਨਾਂ ਨੂੰ। ਉਹ ਕਹਿੰਦਾ ਮੈਂ ਗੋਬਿੰਦ ਸਿੰਘ ਤੋਂ ਬਦਲਾ ਤਾਂ ਲਊਂਗਾ, ਲੇਕਿਨ ਇਹ ਤਾਂ ਮਾਸੂਮ ਨੇ, ਇਹਨਾਂ ਤੋਂ ਕਿਉਂ? ਇਹ ਤਾਂ ਜਿਹੜਾ ਹੈ ਸਾਨੂੰ ਅੱਲਾਹ ਪਾਕ ਕਦੇ ਮਾਫ ਨਹੀਂ ਕਰੂਗਾ। ਹੁਣ ਇਹ ਗੱਲ ਨੂੰ ਸਿੱਖਾਂ ਨੇ ਹਾਅ ਦਾ ਨਾਅਰਾ ਮੰਨ ਲਿਆ, ਸੈਂਟੈਂਸ ਤਾਂ ਇੱਕੋ ਹੀ ਸੀ ਨਾ, ਤੇ ਸਦੀਆਂ ਤੋਂ ਮਨ ਚ ਰੱਖੀ ਬੈਠੇ ਨੇ। ਜੇ ਸੰਤਾਲੀ ਜਦੋਂ ਸਾਰੇ ਪਾਸੇ ਅੱਗ ਲੱਗੀ ਹੋਈ ਸੀ, ਮਲੇਰਕੋਟਲੇ ਚ ਜਿਹੜਾ ਵੀ ਆ ਗਿਆ ਉਹਦੀ ਹੱਦ ਅੰਦਰ, ਉਹਦਾ ਬਾਹਰ ਨਹੀਂ ਵਿੰਗਾ ਹੋਇਆ।
ਜਾਣੀ ਇੱਕੋ ਹੀ ਜਿਹੜਾ ਵਾਕ ਹੈ ਉਹ ਅੱਗ ਵੀ ਲਾ ਦਿੰਦਾ, ਉਹ ਬਚਾ ਵੀ ਦਿੰਦਾ। ਤੇ ਇਹ ਸ਼ਬਦਾਂ ਦੀ ਜਿਹੜੀ ਮਰਿਆਦਾ ਰੱਖਣੀ ਚਾਹੀਦੀ ਹੈ। ਤੇ ਇਹ ਤਾਂ ਨਾ ਕੰਗਣਾ, ਨਾ ਇਹ, ਨਾ ਹੁਣ ਨਵਾਂ ਉੱਠਿਆ ਇੱਕ ਇਹਨਾਂ ਦਾ ਰਵਨੀਤ ਬਿੱਟੂ, ਇਹ ਕੋਈ ਵੀ ਨਹੀਂ ਮਰਿਆਦਾ ਰੱਖ ਰਹੇ। ਇਹ ਤਾਂ ਕਦੇ ਕਦੇ ਤਾਂ ਇਉਂ ਲੱਗਦਾ ਕਿ ਇਹਨਾਂ 'ਚ ਆਪਸ 'ਚ ਰੇਸ ਲੱਗੀ ਹੁੰਦੀ ਹੈ ਕਿ ਕਿਹੜਾ ਜ਼ਿਆਦਾ ਤਿੱਖੇ ਬਾਣ ਛੱਡੂਗਾ ਸ਼ਬਦਾਂ ਦੇ, ਕਿਹੜਾ ਜ਼ਿਆਦਾ ਵਿੰਨੂਗਾ ਵਿਰੋਧੀਆਂ ਨੂੰ। ਤੇ ਉਹਦੇ 'ਚ ਫਾਇਦਾ ਕੀ? ਘੱਟੋ ਘੱਟ ਕਿਸਾਨਾਂ ਦੇ ਲੈਵਲ 'ਤੇ ਤਾਂ ਮੇਰਾ ਖਿਆਲ ਹੈ ਹੁਣ ਜਦੋਂ ਬੋਲਣਗੇ ਇਹ ਸਾਡੇ ਅੰਨਦਾਤੇ ਨੇ, ਤੇ ਇਹ ਗੱਲ ਵੀ ਸਮਝਣੀ ਚਾਹੀਦੀ ਹੈ, ਜਿਹੜੇ ਕਿਸਾਨ ਨੂੰ ਤੁਸੀਂ ਨਕਲੀ ਜਾਂ ਕੋਈ ਵੀ ਗੱਲ ਕਹਿੰਦੇ ਹੋ, ਉਹਦਾ ਮਤਲਬ ਸਿਰਫ ਇੰਨਾ ਕੁ ਨਹੀਂ ਰਹਿ ਜਾਂਦਾ, ਉਹਦਾ ਦੂਰ ਤੱਕ ਜਾਂਦਾ ਹੈ। ਇਹੀ ਕਿਸਾਨਾਂ ਦੇ ਜਿਹੜੇ ਮੁੰਡੇ ਨੇ, ਕੋਈ ਲਦਾਖ ਬੈਠਾ ਹੈ, ਕੋਈ ਪਾਕਿਸਤਾਨ ਦੇ ਬਾਰਡਰ ਤੇ ਬੈਠਾ, ਕੋਈ ਚੀਨ ਦੇ ਬਾਰਡਰ ਤੇ ਬੈਠਾ, ਕੋਈ ਕਿਤੇ ਬੈਠਾ ਹੈ ਔਰ ਦੇਸ਼ ਦੀ ਰੱਖਿਆ ਕਰ ਰਹੇ ਨੇ। ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਸਾਡੇ ਬਾਪੂ ਨੂੰ ਇਹ ਕਿਹਾ ਜਾਂਦਾ, ਫਿਰ ਉਹਨਾਂ ਦੇ ਕੀ ਮਨ ਤੇ ਵਿਗੜਦੀ ਹੈ, ਵਿਚਰਦੀ ਹੈ। ਤੁਸੀਂ ਦੇਖ ਲਓ, ਉਹ ਕੁੜੀ ਨੇ ਕਰ ਹੀ ਦਿੱਤਾ, ਜਿਹੜੀ ਕਾਂਸਟੇਬਲ ਕੁੜੀ ਸੀ, ਉਹਨੇ ਜੜਿਆ ਨਾ ਥੱਪੜ ਤੇ ਕੰਗਣਾ ਰਣੌਤ ਦੇ, ਕਿਹਾ ਕੀ ਸੀ? ਤੂੰ ਸਾਡੀ ਮਾਵਾਂ ਨੂੰ ਇਹ ਕਹਿੰਦੀ ਸੀ, ਮੇਰੀ ਮਾਂ ਵੀ ਉੱਥੇ ਬੈਠੀ ਸੀ। ਤੇ ਜਿਨ੍ਹਾਂ ਦੇ ਪਿਓ ਬੈਠੇ ਨੇ ਉਹਨਾਂ ਨੂੰ ਤੁਸੀਂ ਨਕਲੀ ਕਹੋਗੇ, ਕੀ ਅਸਰ ਹੋਊਗਾ ਉਹਨਾਂ ਤੇ? ਉਹਨਾਂ ਦਾ ਮੋਰਾਲ ਕਿੰਨਾ ਕੁ ਅਪ ਹੋਊ ਵੀ ਅਸੀਂ ਉਸ ਦੇਸ਼ ਲਈ ਲੜ ਰਹੇ ਹਾਂ ਜਿਸ ਦੇਸ਼ ਦੀ ਸਰਕਾਰ ਸਾਨੂੰ, ਸਾਡੇ ਬਾਪੂਆਂ ਨੂੰ ਨਕਲੀ ਕਹਿ ਰਹੀ ਹੈ। ਸੋਚ ਕੇ ਬੋਲਣਾ ਚਾਹੀਦਾ ਖੱਟਰ ਸਾਹਿਬ, ਤੁਸੀਂ ਵੀ ਆਪਦਾ ਘੱਟੋ ਘੱਟ ਕੰਗਣਾ ਵਾਂਗੂ ਡਰਾਮਾ ਤਾਂ ਕਰ ਲਓ ਕਿ ਮੈਂ ਵੀ ਆਪਦਾ ਬਿਆਨ ਵਾਪਸ ਲਿਆ। ਦੇਖੋ ਵਾਪਸ ਲੈਂਦੇ ਨੇ ਕਿ ਨਹੀਂ। ਕੰਗਣਾ ਨੇ ਤਾਂ ਲੈ ਲਿਆ। ਅੱਜ ਦੀ ਵੀਡੀਓ ਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਬਹੁਤ ਬਹੁਤ ਸ਼ੁਕਰੀਆ।